ਅੱਜ ਇਹ ਸ੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਅਯੁੱਧਿਆ ਦੇ ਵਿੱਚ ਜੋ ਪਿਛਲੇ ਸਾਲ ਹੋਈ ਸੀ ਬਾਈ ਜਨਵਰੀ ਨੂੰ, ਉਸੇ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਅੱਜ ਇਹ ਤਾਂ ਜੋ ਅਸੀਂ ਹਰ ਸਾਲ ਇਹ ਯਾਤਰਾ ਕੱਢਿਆ ਕਰਾਂਗੇ ਤੇ ਉਸ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੁੱਖ ਰੱਖਦੇ ਹੋਏ ਇਹ ਅੱਜ ਸੋਭਾ ਯਾਤਰਾ ਤਲਵੰਡੀ ਸਾਬੋ ਦੇ ਸਾਰੀਆਂ ਗਲੀਆਂ ਵਿੱਚ ਹੁੰਦੀ ਹੋਈ ਇਹ ਦੁਰਗਾ ਮੰਦਿਰ ਦੇ ਵਿੱਚੋਂ ਸਟਾਰਟ ਕਰੀ ਸੀ ਮੇਨ ਬਾਜ਼ਾਰ ਚੋਂ ਤੇ ਉੱਥੇ ਹੀ ਸ਼ਾਮ ਨੂੰ ਅਸੀਂ ਸਮਾਪਤੀ ਕਰਾਂਗੇ।
ਸ਼ੋਭਾ ਯਾਤਰਾ ਕੱਢੀ, ਕਿਸ ਤਰ੍ਹਾਂ ਦਾ ਉਤਸ਼ਾਹ, ਕਿਸ ਤਰ੍ਹਾਂ ਦੇ ਲੰਗਰ ਵਾਲੇ ਰਸਤੇ ਲੱਗੇ?
ਇਹ ਸ਼ੋਭਾ ਯਾਤਰਾ ਦਾ ਨਗਰ 'ਚ ਬਹੁਤ ਉਤਸ਼ਾਹ ਹੈਗਾ। ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ ਹੈਗੇ ਜੀ, ਲੰਗਰ ਲਗਾਏ ਗਏ ਹੈਗੇ ਜੀ,
ਚੁੱਪ ਕਰੋ।
ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ ਆ। ਨਗਰ 'ਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ। ਇਹ ਹਰ ਸਾਲ ਇਸ ਦਿਨ ਦੀ ਖੁਸ਼ੀ 'ਚ ਸ਼ੋਭਾ ਯਾਤਰਾ ਕੱਢੀ ਜਾਇਆ ਕਰੇਗੀ।
ਕਿੱਥੋਂ ਕਿੱਥੋਂ ਸ਼ੁਰੂ ਕੀਤੀ ਹੈ?
ਇਹ ਮੇਨ ਬਾਜ਼ਾਰ ਤਲਵੰਡੀ ਸਾਬੋ ਮੰਦਿਰ, ਦੁਰਗਾ ਮੰਦਿਰ ਤੋਂ ਸ਼ੁਰੂ ਹੋ ਕੇ ਤਲਵੰਡੀ ਸਾਬੋ ਦੇ ਵੱਖ-ਵੱਖ ਰਸਤਿਆਂ ਵਿੱਚ ਦੀ ਹੁੰਦੀ ਹੋਈ, ਖੰਡਾ ਚੌਂਕ ਹੁੰਦੀ ਹੋਈ ਤੇ ਤਲਵੰਡੀ ਸਾਬੋ ਮੇਨ ਬਾਜ਼ਾਰ ਉੱਥੇ ਦੁਰਗਾ ਮੰਦਿਰ 'ਚ ਹੀ ਸਮਾਪਤ ਹੋਵੇਗੀ ਜੀ।
ਹਾਂਜੀ ਭਰਾ, ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦਾ
ਅੱਜ ਬਹੁਤ ਜ਼ਿਆਦਾ ਉਤਸ਼ਾਹ ਹੈ ਅਗਰਵਾਲਾਂ ਦੇ ਵਿੱਚ ਸਾਰਿਆਂ 'ਚ ਬਹੁਤ। ਅ, ਪ੍ਰਾਣ ਪ੍ਰਤਿਸ਼ਠਾ ਬਾਈ ਅ, ਜਨਵਰੀ ਨੂੰ ਅਯੋਧਿਆ ਦੇ ਵਿੱਚ ਹੋਈ ਸੀ, ਉਸ ਦੀ ਖੁਸ਼ੀ ਦੇ ਵਿੱਚ ਰਾਮਚੰਦਰ ਜੀ ਦੀ ਸ਼ੋਭਾ ਯਾਤਰਾ ਤਲਵੰਡੀ ਸਾਬੋ ਦੇ ਵਿੱਚ ਕੱਢੀ ਜਾ ਰਹੀ ਹੈ। ਸਾਰੇ ਸਾਥੀਆਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ। ਸਾਡੇ ਪੁਲਿਸ ਵਾਲੇ ਵੀ, ਅ, ਪੰਜਾਬ ਪੁਲਿਸ ਸਾਡਾ ਸਾਥ ਨਿਭਾ ਰਹੀ ਹੈ ਤੇ ਪੱਤਰਕਾਰ ਵੀ ਸਾਡਾ ਸਾਥ ਨਿਭਾ ਰਹੇ ਨੇ ਤੇ ਇਹ ਬਾਜ਼ਾਰ ਦੇ ਵਿੱਚੋਂ ਹੁੰਦੀ ਹੋਈ ਅ, ਖੰਡਾ ਚੌਂਕ ਦੇ ਉੱਪਰ ਦੀ ਹੋ ਕੇ, ਗਲੀਆਂ ਦੇ ਵਿੱਚ ਦੀ ਹੋ ਕੇ ਸਿੱਧੀ ਬਾਜ਼ਾਰ ਦੇ ਵਿੱਚ ਅ, ਸ਼ਹਿ- ਮੰਦਿਰ ਦੇ ਵਿੱਚ ਪਹੁੰਚੂਗੀ ਤੇ ਬਹੁਤ ਸਾਰੇ ਬਹੁਤ ਜਨਤਾ ਨੇ ਲੰਗਰ ਵਗੈਰਾ ਲਾਏ, ਭੰਡਾਰਾ ਲਾਇਆ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਸ਼ੋਭਾ ਯਾਤਰਾ ਆਏ ਸਾਲ ਕੱਢੀ ਜਾਇਆ ਕਰੂਗੀ। ਜੈ ਸ਼੍ਰੀ ਰਾਮ।
ਅੱਜ ਕੀ ਨਾਮ ਹੈ?
डिम्पल शर्मा जी, Talwandi Sabo. जय श्री राम। जिस भजन में राम का नाम ना हो, उस भजन को गाना ना चाहिए। जिस भजन में राम का नाम ना हो, उस भजन को गाना ना चाहिए।
ਜੈ ਸ਼੍ਰੀ ਰਾਮ ਜੀ।
ਅੱਜ ਸੋਭਾ ਯਾਤਰਾ ਕੱਢੀ, ਕਿਵੇਂ ਲੱਗਦਾ ਹੈ? ਤੁਸੀਂ ਵੱਡੀ ਗਿਣਤੀ 'ਚ ਆਏ ਹੋਗੇ, ਕਿਸ ਤਰ੍ਹਾਂ ਉਤਸ਼ਾਹ ਹੈਗਾ?
ਦੇਖੋ ਜੀ, ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਸਾਰੀ ਸੰਗਤ ਤੇ ਸਾਰੇ ਵੀਰ ਜੀ ਵਰਗੇ ਕਮੇਟੀ, ਸਾ- ਪੰਜਾਬ ਪੁਲਿਸ, ਸਾਰੀ ਸੰਗਤ, ਸਾਡੀਆਂ ਭੈਣਾਂ, ਸਾਡੀ ਮਾਂ ਚਿੰਤਪੁਰਨੀ ਭਜਨ ਮੰਡਲ ਤੇ ਵੈਸ਼ਨੋ ਭਜਨ ਮੰਡਲ, ਹੋਰ ਵੀ ਸਾਰੀ ਸੰਗਤ ਆਈ ਹੈ। ਸਾਰੀ ਰਲ ਕੇ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਆਸ਼ਾ ਕਰਦੇ ਹਾਂ ਵੀ ਅਸੀਂ ਹਰ ਸਾਲ ਹੀ ਬਹੁਤ ਜ਼ਿਆਦਾ ਉਤਸ਼ਾਹ ਤੇ ਖੁਸ਼ੀ ਦੇ ਨਾਲ ਇਹ ਉਲਾਸ ਉਤਸਵ ਮਨਾਇਆ ਕਰਾਂਗੇ, ਕਿਉਂਕਿ ਬਹੁਤ ਹੀ ਪ੍ਰਤੀਕਸ਼ਾ ਤੋਂ ਬਾਅਦ ਸਾਡੇ ਰਾਮ ਲੱਲਾ ਜੀ ਦੇ ਦਰਸ਼ਨ ਹੋਏ ਹੈ। ਬੋਲੀਏ ਸਿਆਵਰ ਰਾਮਚੰਦਰ ਭਗਵਾਨ ਕੀ ਜੈ। ਜੈ ਸ਼੍ਰੀ ਰਾਮ।
ਅੱਜ ਅਸੀਂ ਸਾਰਿਆਂ ਨੇ ਮਿਲ ਕੇ ਰਾਮ ਲੱਲਾ ਜੀ ਦੀ ਜਿਹੜੀ ਹੈਗੀ ਪ੍ਰਾਣ ਪ੍ਰਤਿਸ਼ਠਾ, ਉਹਦੀ ਵਰਸ਼ਗੰਢ ਸੀਗੀ, ਉਹ ਮਨਾਈ ਗਈ ਹੈ। ਬੜੀ ਧੂਮਧਾਮ ਨਾਲ ਸਾਰੀਆਂ ਸੰਗਤਾਂ ਨੇ ਆਪਦੀ ਹਾਜ਼ਰੀ ਲਗਾਈ ਹੈ ਤੇ ਅਸੀਂ ਅੱਜ ਸ਼ਾਮ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਵੇਂ ਪਿਛਲੇ ਸਾਲ ਵੀ ਅਸੀਂ ਆਪਦੇ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਸੀਗੀ, ਤੇ ਅੱਜ ਸ਼ਾਮ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਘਰਾਂ ਦੇ ਵਿੱਚ ਦੀਪਮਾਲਾ ਫੇਰ ਤੋਂ ਕਰਨ ਤੇ ਹਰ ਸਾਲ ਇਹ ਦੀਪਮਾਲਾ ਕਰਦੇ ਰਹਿਣ, ਤਾਂ ਕਿ ਅਸੀਂ ਹਰ ਸਾਲ ਇਹ ਤਿਉਹਾਰ ਐਸੇ ਤਰ੍ਹਾਂ ਹੀ ਦੀਵਾਲੀ ਵਾਂਗੂ ਹੀ ਮਨਾਉਂਦੇ ਰਹੀਏ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ।